ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ funny ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ।
ਭਾਂਡਿਆਂ ਨੂੰ ਥੋੜਾ ਜਿਹਾ ਧੋ ਲਿਆ ਕਰ, ਤੂੰ ਸੰਡੇ ਨੂੰ ਮਸ਼ੀਨ ਚਲੋ ਲਿਆ ਕਰ।
ਤੂੰ ਵੀ ਮੂੰਹ ਨੂੰ ਧੋ ਲਿਆ ਕਰ। ਚੁਰਾਸੀ ਲੱਖ ਜੂਨਾਂ ਤੋਂ ਬਾਹਰ ਦੀ ਪ੍ਰਜਾਤੀ।
ਸੰਡੇ ਨੂੰ ਮਸ਼ੀਨ ਚਲੋ ਲਿਆ ਕਰ।
ਪੁਰਾਣੀਆਂ ਫਿਲਮਾਂ 'ਚ ਇਹੋ ਜਿਹੇ ਕੁੱਟ ਖਾਣ ਨੂੰ ਰੱਖੇ ਹੁੰਦੇ ਸੀ।
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ।
ਆ ਪਿੱਛੋਂ ਕੰਧ ਤੋਂ ਇੱਟ ਕੱਢ ਕੇ ਮੇਰੇ ਸਿਰ 'ਚ ਮਾਰ। ਆਪਾਂ ਤਾਂ ਬਸ ਡੀਪੂ ਵਾਲੀ ਕਣਕ ਲੈਣ ਹੀ ਆਏ ਆ ਧਰਤੀ ਤੇ। ਮਾਣਕਾ, ਇਹਦਾ ਛੱਡ ਦੇ ਖਹਿੜਾ। ਮੌਸਮ ਹੀ ਹੁਣ ਐਵੇਂ ਦਾ ਆ ਗਿਆ ਏ, ਜੀਵ ਜੰਤੂ ਬਹੁਤ ਨਿਕਲਣਗੇ। ਪੁਰਾਣੇ ਖਿਡਾਰੀ ਮੈਦਾਨ 'ਚ ਉਤਰ ਆਏ। ਬੇਬੇ, ਮੈਨੂੰ ਲੱਗਦਾ ਤੇਰਾ ਬਾਪੂ ਰੁੱਸ ਗਿਆ। ਦੱਸ ਤਾਂ ਦੇ ਕਿੱਥੇ ਰਹਿਣ ਲੱਗ ਪਿਆ?
कैसा लगा मेरा मजाक?
ਆਪਣੇ ਘਰ ਇੱਕ ਫਕੀਰ ਆਇਆ ਸੀ, ਮੈਨੂੰ ਆਟੇ ਦੀ ਕੌਲੀ ਪਾਤੀ ਤੇ ਜਾਣ ਲੱਗਾ ਮੈਨੂੰ ਅਸੀਸ ਦੇ ਗਿਆ। ਕਹਿੰਦਾ, ਤੇਰੀ ਵਹੁਟੀ ਬੜੀ ਸੋਹਣੀ ਆਊ।
ਤੂੰ ਤਾਂ ਆਟੇ ਦੀ ਕੌਲੀ ਪਾਈ ਸੀ, ਮੈਂ ਤਾਂ ਪੂਰੀ ਆਟੇ ਦੀ ਚੱਕੀ ਖੋਲ ਕੇ ਦੇਊਂਗਾ। ਬਸ ਤੂੰ ਫਕੀਰ ਦੱਸ ਕਿਹੜਾ ਸੀ? ਤੇਰਾ ਤਾਂ ਚੱਲ ਠੀਕ ਹੈ, ਪਰ ਕੁੜੀ ਨੇ ਕਿਹੜੇ ਮਾੜੇ ਕੰਮ ਕਰਤੇ ਜੋ ਤੇਰੇ ਵੱਸ ਪਈ ਆ?
ਹਾਸੇ ਲੈ ਗਈ ਨਾਲ ਦੁੱਖ ਪੱਲੇ ਪੈ ਗਏ।
ਦੁੱਖ ਤਾਂ ਬੀਬਾ ਸਾਡੇ ਪੱਲੇ ਪੈ ਗਿਆ ਇਹ ਵੀਡੀਓ ਦੇਖ ਕੇ।
ਛੱਡ ਕੇ ਗਈ ਸੀ ਹਲਾ ਕੇ।
ਅਸੀਂ ਤਾਂ ਬਸ ਰੀਲਾਂ ਦੇਖਣ ਹੀ ਆਏ ਆ ਦੁਨੀਆ ਤੇ।
ਤੈਨੂੰ ਮੈਂ ਪੂਰੀ ਮਿਲ ਜੂ ਲੋਕਾਂ ਨੂੰ ਕੱਲਾ।
ਆਹ ਕਿਹਦਾ ਕੱਟਾ ਖੁੱਲ ਗਿਆ? ਬੰਨ ਲਓ ਇਹਨੂੰ। ਇਹਦਾ ਸੰਗਲ ਕੌਣ ਖੋਲ ਗਿਆ? ਬੰਨ ਲਓ ਇਹਨੂੰ। ਆਹ ਦੇਖ ਲਓ, ਸਾਨੂੰ ਸ਼ਰਮ ਆ ਗਈ ਆ ਇਹ ਕਲਿੱਪ ਵਰਤਣ ਵਾਸਤੇ, ਪਰ ਇਹਨਾਂ ਨੂੰ ਸ਼ਰਮ ਭੋਰਾ ਨਹੀਂ ਹੈਗੀ ਕਿ ਇਹਨਾਂ ਨੂੰ ਕੋਈ ਵੀ ਨਹੀਂ ਸਮਝਾਉਂਦਾ ਕਿ ਤੁਸੀਂ ਕੀ ਲੱਛਣ ਕਰਦੀਆਂ ਜੇ ਬੇਸ਼ਰਮੋ। ਨਾ ਵੀਰੇ, ਅਸੀਂ ਤਾਂ ਅੰਨੇ ਆ, ਸਾਨੂੰ ਕੁਝ ਨਹੀਂ ਪਤਾ ਲੱਗਾ। ਭੋਰੀ ਚੱਲ ਬਸ ਤੂੰ। ਉੱਪਰ ਮਾਤਾ ਦਾ ਵੀ ਹਾਸਾ ਨਿਕਲ ਗਿਆ ਹੋਣਾ ਤੈਨੂੰ ਦੇਖ ਕੇ ਕਿ ਇਹ ਕੀ ਲੱਛਣ ਕਰਦਾ ਏ।
ਦੀ ਲੰਕਾ ਮੱਚ ਗਈ ਸੀ ਰਾਵਣ ਦੀ, ਤੂੰ ਕਿੱਥੇ ਲੁਕਿਆ ਰਹਿ ਗਿਆ ਸੀ ਜ਼ਾਲਮਾ? ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।